ਸਿੰਘ ਸਾਹਿਬ, ਸਿੰਘ ਸਾਹਿਬ, ਮਾੜਾ ਜਿਹਾ ਭਾਜੀ ਪਿੱਛੇ ਆ ਜਾਓ। ਧੋਣੀ ਲਾਈ ਚਾਹੀਦੀ ਹੈ।
ਸ਼੍ਰੋਮਣੀ ਅਕਾਲੀ ਦਲ
ਭਾਈ, ਕੈਂਡੀਡੇਟ ਦੇ ਨਾਂ ਦਾ ਨਾਅਰਾ ਵੀ ਲਾਓ, ਪਰ ਲੋਕਾਂ ਨੂੰ ਪਤਾ ਕਿਵੇਂ ਲੱਗੂ?
ਬੀਬੀ ਰਵਿੰਦਰ ਕੌਰ ਜਿੰਦਾਬਾਦ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਚਲੋ ਕਰੋ ਮਾੜਾ ਅੱਗੇ, ਚਲੋ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਵਿੰਦਰ ਕੌਰ, ਮੇਰਾ ਸੁਪੁੱਤਰ ਮਨਸਿਮਰਨ ਸਿੰਘ ਪੰਤਾਲੀ ਨੰਬਰ ਵਾਰਡ ਤੋਂ ਖੜੇ ਆ। ਅਸੀਂ ਤਨ ਮਨ ਦੇ ਨਾਲ ਸੇਵਾ ਕਰਾਂਗੇ ਸਭ ਦੀ। ਸਰਦਾਰ ਸੋਖੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਇਹਨਾਂ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ, ਜਿਨ੍ਹਾਂ ਨੇ ਸਾਨੂੰ ਟਿਕਟ ਦਿੱਤੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਹਰਸਿਮਰਤ ਕੌਰ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਸੋਖੀ ਸਰਦਾਰ
ਜਿੰਦਾਬਾਦ। ਬੀਬੀ ਰਵਿੰਦਰ ਕੌਰ ਸੋਖੀ ਜਿੰਦਾਬਾਦ। ਮੇਰੇ ਨਾਲ ਨਾਲ ਚੱਲਣਾ ਸਾਰਾ ਕੁਝ, ਇਹ ਚਲਾਓ। ਨਗਰ ਨਿਗਮ ਚੋਣਾਂ ਦੇ ਵਿੱਚ ਇਸ ਵਾਰਡ ਨੰਬਰ ਪੰਤਾਲੀ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਬੀਬੀ ਰਵਿੰਦਰ ਕੌਰ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਇਸ ਇਲਾਕੇ ਤੋਂ ਨਗਰ ਨਿਗਮ ਚੋਣਾਂ ਵਾਸਤੇ ਟਿਕਟ ਦਿੱਤੀ ਗਈ ਹੈ ਔਰ ਮੇਰੀ ਡਿਊਟੀ ਲੱਗੀ ਸੀ ਇਸ ਇਲਾਕੇ ਹਲਕਾ ਆਤਮਨਗਰ ਦੇ ਵਿੱਚ। ਇਹ ਜਿਹੜਾ ਸਾਡਾ ਬੀਬੀ ਰਵਿੰਦਰ ਕੌਰ ਜੀ ਦਾ ਪਰਿਵਾਰ ਹੈ, ਇਹ ਅੱਜ ਤੋਂ ਨਹੀਂ, ਪੁਸ਼ਤਾਂ ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹੋਇਆ ਪਰਿਵਾਰ ਹੈ। ਇਸ ਇਲਾਕੇ ਦੀ ਚੰਗੀ ਪਛਾਣ ਰੱਖਣ ਵਾਲਾ ਪਰਿਵਾਰ ਹੈ। ਮੇਰਾ ਯੂਥ ਦਾ ਲੀਡਰ ਸਾਡਾ ਬੇਟਾ ਮਨਸਿਮਰਨ ਸਿੰਘ, ਜਿਹੜਾ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ 'ਚ ਵੱਖ-ਵੱਖ ਅਹੁਦਿਆਂ ਤੇ ਡਿਊਟੀ ਨਿਭਾਉਂਦਾ ਹੈ ਔਰ ਪਾਰਟੀ ਵੱਲੋਂ ਦਿੱਤੇ ਗਏ ਹਰੇਕ ਪ੍ਰੋਗਰਾਮ ਤੇ ਇਹਨੇ ਹਮੇਸ਼ਾ ਫੁੱਲ ਚੜਾਏ ਆ। ਇਹਨਾਂ ਦੀਆਂ ਸੇਵਾਵਾਂ ਨੂੰ ਮੁੱਖ ਰੱਖਦਿਆਂ ਸ਼੍ਰੋਮਣੀ ਅਕਾਲੀ ਦਲ ਨੇ ਇਸ ਪਰਿਵਾਰ ਨੂੰ, ਬੀਬੀ ਰਵਿੰਦਰ ਕੌਰ ਨੂੰ ਵਾਰਡ ਨੰਬਰ ਪੰਤਾਲੀ ਦੀ ਸੇਵਾਦਾਰੀ ਲਈ ਚੁਣਿਆ ਔਰ ਜਿੱਥੇ ਮੈਨੂੰ ਉਮੀਦ ਹੈ, ਮਾਣ ਹੈ, ਆ ਇਲਾਕੇ ਦਾ ਇਕੱਠ ਦੱਸ ਰਿਹਾ ਅੱਜ ਜਿਹੜਾ ਛੋਟੇ ਜਿਹੇ ਸੱਦੇ ਦੇ ਉੱਤੇ ਵੀ ਐਡਾ ਵੱਡਾ ਇਕੱਠ ਹੋਇਆ, ਇਹ ਮੇਰੇ ਵੀਰ ਮਨਸਿਮਰਤ ਸਿੰਘ ਦੀ ਜਿਹੜੀ ਕੀਤੀ ਮਿਹਨਤ ਹੈ ਉਹਨੂੰ ਦਰਸਾਉਂਦਾ ਹੈ। ਔਰ ਮੈਂ ਸਮੁੱਚੇ ਵਾਰਡ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇੱਕੀ ਤਰੀਕ ਨੂੰ ਵੋਟਾਂ ਪੈਣੀਆਂ, ਬਾਰਾਂ ਤਰੀਕ ਤੱਕ ਅਸੀਂ ਕਾਗਜ਼ ਭਰਨੇ ਆ। ਤੁਸੀਂ ਜਿਹੜੇ ਇਹ ਦਸ ਬਾਰਾਂ ਦਿਨ ਮਿਲੇ ਨੇ, ਇਹਨਾਂ ਦਿਨਾਂ 'ਚ ਕਿਰਪਾ ਕਰਕੇ ਆਪਣੇ ਕੰਮਕਾਰ ਸੰਕੋਚ ਕੇ ਤੁਸੀਂ ਕੇਵਲ ਆ ਬਾਰਾਂ ਪੰਦਰਾਂ ਦਿਨ ਬੀਬੀ ਰਵਿੰਦਰ ਕੌਰ ਨੂੰ ਦੇ ਦਿਓ ਤੇ ਅਠਾਰਾਂ ਸੌ ਪੱਚੀ ਦਿਨਾਂ ਦੀ ਗਾਰੰਟੀ ਪੰਜ ਸਾਲ ਦੀ ਮੈਂ ਕਰਕੇ ਦਿੰਦਾ ਕਿ ਇਲਾਕੇ ਦਾ ਕੋਈ ਵੀ ਕੰਮ ਚਾਹੇ ਨਗਰ ਨਿਗਮ ਨਾਲ ਸੰਬੰਧਿਤ ਹੈ, ਚਾਹੇ ਕਿਸੇ ਹੋਰ ਡਿਪਾਰਟਮੈਂਟ ਸੰਬੰਧਿਤ ਹੈ, ਚਾਹੇ ਪੁਲਿਸ ਮਹਿਕਮੇ ਨਾਲ ਸੰਬੰਧਿਤ ਹੈ, ਆ ਸਾਡਾ ਵੀਰ, ਸਾਡਾ ਬੇਟਾ ਮਨ ਸਿਮਰਨ ਸਿੰਘ ਹਮੇਸ਼ਾ ਤੁਹਾਡੇ ਨਾਲ ਖੜੂਗਾ। ਸਰਦਾਰ ਹਰਜੀਤ ਸਿੰਘ ਖੁਰਲ ਸਾਹਿਬ, ਸਾਰੀ ਸਾਡੀ ਸਮੁੱਚੀ ਟੀਮ ਇਸ ਇਲਾਕੇ ਦੀ ਹਾਜ਼ਰ ਹੈ। ਮੈਂ ਇਹ ਯਕੀਨ ਦਿਵਾਉਣਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਸਾਡਾ ਜੁਝਾਰੂ ਪਰਿਵਾਰ ਤੁਹਾਡੀ ਸੇਵਾ 'ਚ ਕੋਈ ਕਸਰ ਬਾਕੀ ਨਹੀਂ ਰੱਖੂਗਾ। ਕੇਵਲ ਇੱਕੋ ਇੱਕ ਬੇਨਤੀ ਕਰਦਾ ਕਿ ਤੁਸੀਂ ਇੱਕੀ ਤਰੀਕ ਤੱਕ ਚੋਣ ਨਿਸ਼ਾਨ ਤੱਕੜੀ ਔਰ ਬੀਬੀ ਰਵਿੰਦਰ ਕੌਰ, ਕੇਵਲ ਤੇ ਕੇਵਲ ਤੁਹਾਨੂੰ ਇਹ ਦੋ ਨਾਂ ਯਾਦ ਰਹਿਣੇ ਚਾਹੀਦੇ ਆ ਔਰ ਇਹਨਾਂ ਨੂੰ ਜਿਤਾ ਕੇ ਇਸ ਇਲਾਕੇ ਦਾ ਤੁਸੀਂ ਮਾਣ ਵਧਾਓਗੇ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਸੀਟ ਜਿੱਤ ਕੇ ਤੁਸੀਂ ਪੰਥ ਦੀ ਝੋਲੀ ਪਾਓਗੇ। ਤੁਹਾਡਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਸਮੁੱਚੀ ਹਾਈ ਕਮਾਂਡ, ਸਰਦਾਰ ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜੀ, ਸਰਦਾਰ ਮਹੇਸ਼ਇੰਦਰ ਸਿੰਘ ਗਰੇਵਾਲ, ਸਰਦਾਰ ਜਗਬੀਰ ਸਿੰਘ ਸੋਖੀ ਜੀ ਅਤੇ ਸਰਦਾਰ ਹਰਪ੍ਰੀਤ ਸਿੰਘ ਡੰਗ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕਰਕੇ ਸਾਡੇ ਪਰਿਵਾਰ ਨੂੰ ਵਾਰਡ ਨੰਬਰ ਪੰਤਾਲੀ ਤੋਂ ਮਿਊਨਸੀਪਲ ਕਾਰਪੋਰੇਸ਼ਨ ਦੀਆਂ ਚੋਣਾਂ ਵਿੱਚ ਟਿਕਟ ਦਿੱਤੀ ਹੈ। ਤੇ ਅਸੀਂ ਇਹ ਗਰੰਟੀ ਲੈਂਦੇ ਹਾਂ ਕਿ ਜੋ ਵੀ ਪਾਰਟੀ ਨੇ ਅੱਜ ਤੱਕ ਕੋਈ ਵੀ ਸੇਵਾ ਲਾਈ ਹੈ, ਅਸੀਂ ਹਮੇਸ਼ਾ ਤਨਦੇਹੀ ਨਾਲ ਨਿਭਾਈ ਹੈ। ਪਾਰਟੀ ਨੇ ਸਾਡੇ ਤੇ ਭਰੋਸਾ ਕੀਤਾ, ਪਾਰਟੀ ਨੂੰ ਭਰੋਸਾ ਹੈ ਕਿ ਅਸੀਂ ਇਸ ਇਲਾਕੇ ਦੇ, ਇਸ ਵਾਰਡ ਦੇ ਕੰਮ ਕਰਾ ਸਕਦੇ ਹਾਂ ਜਿੱਤ ਕੇ। ਤੇ ਮੈਂ ਇਲਾਕਾ ਨਿਵਾਸੀਆਂ ਨੂੰ ਵੀ ਇਹੀ ਬੇਨਤੀ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਪਿਛਲੀ ਦਸ ਸਾਲ ਦੀ ਸਰਕਾਰ, ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜੋ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਹੋਣ ਦੇ ਸਮੇਂ ਉਹਨਾਂ ਨੇ ਜਿਹੜਾ ਵੀ ਵਿਕਾਸ ਪੰਜਾਬ ਦਾ ਕੀਤਾ, ਉਹ ਵਿਕਾਸ ਨੂੰ ਦੇਖਦਿਆਂ ਹੋਏ ਹੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਕਰਕੇ ਆਪਣੀ ਵੋਟ ਨੂੰ, ਜਿਹੜੀ ਵੋਟ ਤੁਸੀਂ ਦੋ ਹਜ਼ਾਰ ਸਤਾਰਾਂ 'ਚ ਆਪਣੀ ਪਾ ਕੇ ਖਰਾਬ ਕੀਤੀ ਕਾਂਗਰਸ ਪਾਰਟੀ ਨੂੰ ਪਾ ਕੇ ਜਾਂ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਬਾਈ 'ਚ ਪਾ ਕੇ ਆਪਣੀ ਵੋਟ ਦਾ ਇਸਤੇਮਾਲ ਸਹੀ ਨਹੀਂ ਕੀਤਾ, ਉਹ ਹੁਣ ਆਪਾਂ ਆਪਣੇ ਕੋਲੇ ਮੌਕਾ ਹੈ। ਆਪਾਂ ਹੁਣ ਕਾਰਪੋਰੇਸ਼ਨ ਦੀ ਇਲੈਕਸ਼ਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੌਂਸਲਰ ਬਣਾ ਕੇ ਸ਼੍ਰੋਮਣੀ ਅਕਾਲੀ ਦਲ ਦਾ ਮੇਅਰ ਬਣਾਈਏ ਲੁਧਿਆਣਾ ਦੇ ਵਿੱਚ।